Vikram Chaudhary ਦਾ ਇਸਤੀਫਾ ਕਿਉਂ ਹੋਇਆ, ਕੀ ਕਾਰਨ?
Vikram Chaudhary ਜੀ ਨੇ ਅਸਤੀਫਾ ਦਿੱਤਾ ਹੈ, ਲੇਕਿਨ ਉਹ ਵਿਪ ਤੋਂ ਦਿੱਤਾ ਹੈ, ਕੋਈ ਪਾਰਟੀ ਤੋਂ ਥੋੜੀ ਦਿੱਤਾ ਹੈ। ਹੋ ਸਕਦਾ ਕੋਈ
ਕਾਰਨ ਕੀ ਹੈ? ਇਹ ਤਾਂ ਬਾਜਵਾ ਸਾਹਿਬ ਸੀਐਲਪੀ ਲੀਡਰ ਹੈ ਬਾਜਵਾ ਸਾਹਿਬ ਦਾ।
ਕਾਰਨ ਤੋਂ ਮੈਨੂੰ ਲੱਗ
ਕੀ ਕਾਰਨ ਕੀ ਹੈ, ਕਿਉਂ ਅਸਤੀਫਾ ਹੋਇਆ?
ਨਹੀਂ ਲਿਖਿਆ ਤਾਂ ਕਿਹਾ।
ਦੇਖੋ, ਕਾਰਨ ਇੱਕ ਮੈਡਮ, ਇੱਕ ਦਾ ਕੋਈ ਜਵਾਬ ਤੇ ਦੇ ਲੈਣ ਦਿਓ, ਕਾਹਲੇ ਘੱਟ ਪਿਆ ਕਰੋ। ਜਵਾਬ ਤੇ ਗੱਲ ਇਸ ਤਰ੍ਹਾਂ, ਉਹ ਚਿੱਠੀ ਇੱਕ ਲਿਖੀ ਕਿ ਮੈਂ ਅਸਤੀਫਾ ਘੱਲ ਦਿੱਤਾ, ਉਹਦਾ ਕਾਰਨ ਕੀ ਹੋਇਆ ਅਸਤੀਫੇ ਦਾ, ਉਹ ਤੇ ਸਾਨੂੰ ਕੋਈ ਦੱਸਿਆ ਨਹੀਂ। ਇੱਕ ਅੱਧੇ ਦਿਨ ਚ ਉਹਨਾਂ ਦਾ ਮੈਂ ਪਤਾ ਕਰੂੰਗਾ ਕਿ ਕਾਰਨ ਕੀ ਹੋਇਆ। He has not, he just said maybe he is unwell. ਕੋਈ ਕਈ ਵਾਰ ਤਬੀਅਤ ਨਾ ਠੀਕ ਹੋਏ, ਬੰਦਾ ਥੋੜੀ ਦੇਰ ਵਾਸਤੇ ਅਸਤੀਫਾ ਕਰ ਦਿੰਦਾ। ਉਹ ਤੇ ਕੋਈ ਗੱਲ ਨਹੀਂ, ਜੋ ਉਹ ਖਲੋ ਤੇ ਜਾਓ, ਉਹ ਕਾਹਲੇ ਘੱਟ ਪਾਓ ਜੇ। ਮੇਰੀ ਸੁਣ ਤੇ ਕਾਹਲੇ ਕਿਉਂ ਦੋ ਬਾਜਵਾ ਜੀ, ਨਾ ਤੇਰਾ ਸੁਖਬੀਰ ਸਿੰਘ ਹੈ ਕਾਹਲਾ, ਤੂੰ ਉਸ ਤੋਂ ਹੀ ਵੱਧ ਹੈ। ਹਾਂ, ਬੇਨਤੀ ਮੇਰੀ ਇੱਕ ਸੁਣ ਲਓ, ਇਹ ਜਿਹੜੀ ਇਹਨਾਂ ਦੀ ਡਿਊਟੀ ਹੈ ਚੌਧਰੀ ਸਾਹਿਬ ਦੀ ਹੁੰਦੀ ਜਦੋਂ ਸਾਡਾ ਸੈਸ਼ਨ ਔਨ ਹੁੰਦਾ। ਜਦੋਂ ਸੈਸ਼ਨ ਔਨ ਹੋ ਗਿਆ, ਇਹਨਾਂ ਨੇ ਫੇਰ ਅਸੀਂ ਇਹਨਾਂ ਨੂੰ ਨਵੀਂ ਪੇਸ਼ਕਸ਼ ਕਰਾਂਗੇ, ਐਕਸੈਪਟ ਕਰ ਲੈਣਗੇ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਕੋਈ ਗੱਲ ਹੋਏਗੀ ਪਤਾ ਕਰ। It's internal matter, it's internal.
वो टिकट मांग रहे हैं जल्दी
ਇੱਕ ਮਿੰਟ ਯਾਰ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਇੱਕ ਮਿੰਟ।
ਐਸਾ ਕੁਝ ਨਹੀਂ।
ਕੋਈ ਤੁਸੀਂ ਫਿਕਰ ਨਾ ਕਰੋ, ਆਮ ਆਦਮੀ ਪਾਰਟੀ ਦੇ ਤੇ ਆਪਣੇ ਕੈਂਡੀਡੇਟ ਭੱਜ ਗਏ ਨੇ ਹੱਥ ਛਡਾ ਕੇ, ਜਿਹੜੇ ਤੁਰ ਵੀ ਗਏ ਉਹ ਸਾਨੂੰ ਹੁਣ ਸੁਨੇਹਾ ਘੱਲਦੇ ਫਿਰਦੇ ਨੇ ਕਿ ਅਸੀਂ ਉਸੇ ਤਨਖਾਹ ਤੇ ਕੰਮ ਕਰਨ ਨੂੰ ਤਿਆਰ ਆ, ਵਾਪਸ ਲੈ ਲਓ, ਹੀ ਲੈ ਨਹੀਂ ਰਹੇ। ਤੇ ਕਿਸ ਆਪ ਦੀ ਗੱਲ ਕਰਦੇ? ਇਹ ਤੇ ਆਪ ਹੁਣ ਮਹੀਨਾ ਡੇਢ ਹੈ, ਪਹਿਲੀ ਤੋਂ ਬਾਅਦ ਤੇ ਆਪ ਰਹਿਣੀ ਨਹੀਂ, ਇਹ ਨਾ ਆਪ ਰਹਿਣੀ ਹੈ, ਇਹ ਸਾਰੇ ਜਾਣੇ ਤੁਸੀਂ।